ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਜੋ ਮਕਾਨ ਲੈ ਕੇ ਆਏ ਹਾਂ, 104 ਗਜ ਦੇ ਵਿੱਚ ਇਹ ਮਕਾਨ ਬਣਿਆ ਹੋਇਆ, 22 ਲੱਖ ਰੇਟ ਹੈ ਜੀ। ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ ਸਸਤੇ ਰੇਟਾਂ ਵਿੱਚ ਕੋਠੀਆਂ ਦੀ ਮੰਗ ਕੀਤੀ ਸੀ, 5 ਲੱਖ, 10 ਲੱਖ, 15 ਲੱਖ, 20 ਲੱਖ, 25 ਲੱਖ ਜਾਂ 40-50 ਲੱਖ ਤੱਕ, ਤਾਂ ਆਪਾਂ ਆਪਣੇ YouTube ਚੈਨਲ RANA REAL ESTATE ਤੇ ਪਲੇਲਿਸਟ ਬਣਾਈ ਹੋਈ ਹੈ। ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਉਸ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਕੋਠੀਆਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਕੋਈ ਕੋਠੀ ਪਸੰਦ ਆਉਂਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਕੋਠੀਆਂ ਤੇ ਵਿਜ਼ਿਟ ਕਰਾਵਾਂਗੇ। ਆਉਣ ਵਾਲੇ ਸਮੇਂ ਵਿੱਚ ਆਪਣੇ ਕੋਲ ਲੁਧਿਆਣਾ ਦੇ ਵਿੱਚ ਬਹੁਤ ਸਸਤੇ ਰੇਟ ਵਿੱਚ 100 ਗਜ ਦਾ ਮਕਾਨ ਸਿਰਫ 14 ਲੱਖ ਵਿੱਚ ਆਇਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਪਰਿਵਾਰ ਨੇ 5, 10, 15, 20 ਲੱਖ ਤੱਕ ਕੋਠੇ ਦੀ ਮੰਗ ਕੀਤੀ ਸੀ, ਉਹ ਵੀ ਆਪਾਂ ਦਿਖਾ ਚੁੱਕੇ ਹਾਂ। ਤੁਸੀਂ YouTube ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜਾਂ Instagram ਤੇ ਪੇਜ ਤੇ ਸਕਰੋਲ ਕਰਕੇ ਦੇਖ ਸਕਦੇ ਹੋ ਜੀ। ਅੱਜ ਜੋ ਤੁਹਾਨੂੰ ਆਪਾਂ ਇਹ ਕੋਠੀ ਦਿਖਾ ਰਹੇ ਹਾਂ, 104 ਗਜ ਦੇ ਵਿੱਚ 22 ਲੱਖ ਰੇਟ ਹੈ, ਚੂਹੜਪੁਰ ਹੈਬੋਵਾਲ ਲੁਧਿਆਣਾ ਇਸ ਦੀ ਲੋਕੇਸ਼ਨ ਹੈ, ਠੀਕ ਹੈ ਜੀ। ਇਸ ਦੇ ਵਿੱਚ ਦੋ ਕਮਰੇ ਬਣੇ ਹੋਏ ਨੇ, ਉਸ ਤੋਂ ਬਾਅਦ ਵਾਸ਼ਰੂਮ, ਕਿਚਨ।